ਪ੍ਰਭਾਕਰ ਸਾਹਿਬ ਦਾ ਘਰ ਹੋਣ ਦੇ ਬਾਵਜੂਦ ਐਡਾ ਵੱਡਾ ਡੰਪ ਆ, ਜਿਹਦੇ ਬਾਰੇ ਇਹਨਾਂ ਨੇ 10 ਸਾਲ ਤੋਂ ਸੋਚਿਆ ਹੀ ਨਹੀਂ। ਜਦੋਂ ਆਪਣੇ ਕਮੇਟੀ ਦੇ ਮੁਲਾਜ਼ਮ ਡੰਪ ਨੂੰ ਭਰਦੇ ਨੇ, ਨੈਚੁਰਲੀ ਉਹਨਾਂ ਟਰੱਕ ਦੇ ਵਿੱਚ ਡੰਪ ਦੇ ਵਿੱਚ ਸਮਾਨ ਪਾਣਾ, ਮਾਲ ਉੱਡਦਾ, ਲੋਕਾਂ ਦੇ ਸਿਰਾਂ 'ਚ ਪੈਂਦਾ। ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਕਿ ਆਪਾਂ ਇੱਕ ਐਜ ਏ 10 ਸਾਲ ਤੋਂ ਕੌਂਸਲਰ ਸੀਟ ਤੇ ਬਹਿ ਕੇ ਲੋਕਾਂ ਦੀ ਡਿਵੈਲਪਮੈਂਟ ਕਰਾਉਣ ਨੂੰ ਦਾਅਵਾ ਕਰਦੇ ਕਿ ਅਸੀਂ ਡਿਵੈਲਪਮੈਂਟ ਕੀਤੀ, ਪਰ ਨਹੀਂ, ਉਹ ਡੰਪ ਅੱਜ ਵੀ ਉਦਾਂ ਦਾ ਉਦਾਂ ਹੀ ਆ। ਵਾਰਡ ਦੇ ਵਿੱਚ ਦੋ ਡੰਪ ਦਿਖਾ ਦਿੰਦਾ। ਅੱਜ ਹੀ ਇੱਕ ਸਵੇਰੇ ਡੰਪ ਅਸੀਂ ਮੰਡੀ ਦੇ ਵਿੱਚੋਂ ਉਹਨਾਂ ਦੇ ਹਾਊਸ ਦੇ ਕੋਲ, ਉਹਨਾਂ ਦੇ ਘਰ ਦੇ ਕੋਲ ਡੰਪ ਚੁਕਾਇਆ ਵਾ, ਉਹਦੀ ਵੀ ਮੇਰੇ ਕੋਲ ਪ੍ਰੂਫ ਹੈਗੇ ਆ। ਉਹ ਮੈਂ ਉਹਨੂੰ ਪੁੱਛਿਆ ਕਿ ਇਹ ਘਰਾਂ ਦੇ ਵਿੱਚ ਕਿੱਦਾਂ ਡੰਪ ਬਣ ਗਿਆ? ਕਹਿੰਦਾ, ਭਾਜੀ ਇੱਥੇ ਕੋਈ ਆਉਂਦਾ ਹੀ ਨਹੀਂ। ਸਫਾਈ ਵਾਲੇ ਨੂੰ ਬੁਲਾਇਆ, ਭਰਾ ਸਾਡਾ ਸਫਾਈ ਵਾਲਾ ਸੀਗਾ, ਕਹਿੰਦਾ, ਭਾਜੀ ਮੈਂ ਤਾਂ ਸਫਾਈ ਸਾਈਡਾਂ ਤੇ ਕਰਨੀ ਆ, ਵੱਡਾ ਕੰਮ ਤਾਂ ਐਮਸੀ ਸਾਹਿਬ ਨੇ ਚੁਕਾਣਾ। ਨਹੀਂ ਚੁਕਾਇਆ, ਮੈਂ ਖੁਦ ਚੁਕਾਇਆ, ਖੜ ਕੇ ਚੁਕਾਇਆ। ਜੇ ਮੈਂ ਕੰਮ ਕੀਤੇ ਆ ਤੇ ਵੋਟ ਦਿਓ, ਜੇ ਮੈਂ ਕੰਮ ਨਹੀਂ ਕਰ ਸਕਦਾ ਨਾ ਦਿਓ। ਬਾਜ਼ਾਰ ਦੇ ਵਿੱਚ 50 ਸਾਲ ਤੋਂ ਸੜਕ ਨਹੀਂ ਬਣੀ ਸੀ। ਮੈਂ ਟੈਲਾਂ ਲਵਾਈਆਂ ਲੋਕਾਂ ਦੀ ਸੁਵਿਧਾ ਲਈ। ਸਭ ਤੋਂ ਪਹਿਲਾਂ ਮੈਂ ਜਨਰੇਟਰ ਲਵਾਇਆ। ਥੋੜਾ ਮੀਂਹ ਪੈਂਦਾ ਉੱਥੇ ਹੁਣ ਪਾਣੀ ਨਹੀਂ ਖੜਦਾ, ਜ਼ਿਆਦਾ ਵੀ ਮੀਂਹ ਦੇ ਵਿੱਚ ਤਾਂ ਸਾਰੇ ਸ਼ਹਿਰਾਂ 'ਚ ਪਾਣੀ ਖੜਦਾ। ਹਾਂਜੀ। ਥੋੜੇ ਮੀਂਹ ਦੇ ਪਾਣੀ ਨਹੀਂ ਖੜਦਾ। ਇਦਾਂ ਦੀਆਂ ਉਪਲਬਧੀਆਂ ਮੈਂ ਕੀਤੀਆਂ। ਦੋ ਮੰਡੀਆਂ 'ਚ ਮੇਰੇ ਖਿਆਲ ਨਾਲ ਪੂਰੇ 10 ਸਾਲ 'ਚ ਉਹੀ ਸੜਕਾਂ ਚਾਰ ਚਾਰ ਵਾਰੀ ਪੱਟ ਕੇ ਬਣ ਗਈਆਂ। ਉਹੀ ਸੜਕਾਂ 'ਚ ਕਿੱਥੇ ਟਰੱਕ ਨਹੀਂ ਜਾਂਦੇ ਹੁਣ ਮੰਡੀਆਂ 'ਚ, ਕਾਰਾਂ ਜਾਂਦੀਆਂ, ਕਾਰ ਦੇ ਵਰ ਸੜਕ ਕੱਲ੍ਹ ਹੀ ਪੱਟਣੀ। ਉਹ ਸੜਕਾਂ ਤਾਂ ਚਾਰ ਚਾਰ ਵਾਰੀ ਬਣ ਗਈਆਂ, ਮੈਂ ਕਹਿੰਦਾ ਬਣੀਆਂ, ਉਹਦਾ ਕਾਰਨ ਨਹੀਂ ਪਤਾ, ਉਸੇ ਗੱਲ ਹੀ ਬਣੀਆਂ। ਤੁਸੀਂ ਸਾਨੂੰ ਇੱਥੋਂ ਜਿਤਾਓ, ਸਾਡਾ ਮੇਅਰ ਬਣਾਓ। ਮੈਂ ਵਾਅਦਾ ਕਰਦਾ ਵਾਂ, ਸਭ ਤੋਂ ਵੱਡੀ ਪਹਿਲ ਮੇਰੀ ਹੋਊਗੀ ਡੰਪ ਚੁਕਾਉਣਾ। ਸੋਮ ਪ੍ਰਕਾਸ਼ ਜੀ ਨੇ ਆਪਣੇ ਕਾਲ ਦੇ ਵਿੱਚ ਡੰਪ ਨੂੰ ਪਲਾਸਟਿਕ ਦੇ ਵੱਡੇ ਵੱਡੇ ਹੋਲ ਰਖਾ ਕੇ ਉਹ ਰੱਖ ਦਿੱਤੇ ਸੀ, ਜਾਂ ਉਹਦੇ ਵਿੱਚ ਪਾਓ ਤੇ ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਦਿੱਕਤ ਨਾ ਆਵੇ। ਪਰ ਜਿੱਦਾਂ ਹੀ ਕਾਂਗਰਸ ਸਰਕਾਰ ਆਈ, ਉਹ ਡੱਬੇ ਹੀ ਗਾਇਬ ਹੋ ਗਏ। ਸਾਨੂੰ ਤਾਂ ਇਹੀ ਨਹੀਂ ਪਤਾ ਲੱਗਾ ਉਹ ਡੱਬੇ ਗਏ ਕਿੱਥੇ। ਭਾਜੀ, ਇੱਕ ਐਮਸੀ ਦਾ ਵਾਰਡ ਦੇ ਵਿੱਚ ਸਿਰਫ ਸਾਈਨ ਕਰਨੇ, ਉਹ ਐਮਸੀ ਬਣਾਣੇ, ਐਮਸੀ ਤਾਂ ਸਾਰੀ ਜਗ੍ਹਾ ਸਾਈਨ ਕਰਦੇ ਨੇ। ਤੁਹਾਡੇ ਵਾਰਡ ਦਾ ਐਮਸੀ ਨਹੀਂ ਮਿਲਦਾ, ਦੂਜੇ ਵਾਰਡ ਦਾ ਐਮਸੀ ਮਿਲ ਸਕਦਾ ਸਾਈਨ ਕਰਨ ਨੂੰ। ਸਾਈਨ, ਮੋਹਰ, ਇਹਨੂੰ ਆਪਾਂ ਡਿਵੈਲਪਮੈਂਟ ਨਹੀਂ ਕਹਿ ਸਕਦੇ। ਜੇ ਸਾਡਾ ਇੱਥੇ ਮੇਅਰ ਬਣਦਾ, ਅਸੀਂ ਦਿੱਲੀਓਂ ਵੀ ਫੰਡ ਮੰਗਵਾ ਸਕਦੇ, ਜ਼ਰੂਰੀ ਨਹੀਂ ਅਸੀਂ ਪੰਜਾਬ ਸਰਕਾਰ ਕੋਲ ਫੰਡ ਮੰਗਣਾ।
ਸੋ ਜੀ, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਭਾਜਪਾ ਦੇ ਤੇਜ਼ ਤਰਾਰ ਧੁਰੰਧਰ ਲੀਡਰ ਦੇਵ ਸ਼ਰਮਾ ਨੂੰ, ਜਿਨ੍ਹਾਂ ਨੇ ਅੱਜ ਤੋਂ 15 ਸਾਲ ਪਹਿਲਾਂ ਕਾਂਗਰਸ ਦੇ ਪ੍ਰਧਾਨ ਪੱਪੀ ਸ਼ਰਮਾ ਨੂੰ ਹਰਾ ਕੇ ਕੌਂਸਲਰ ਬਣੇ ਸਨ ਤੇ ਹੁਣ ਵੀ ਕਾਂਗਰਸ ਦੇ ਪ੍ਰਧਾਨ ਮਨੀਸ਼ ਪ੍ਰਭਾਕਰ ਦੇ ਉਲਟ ਜਿਹੜੀ ਕਿ ਭਾਜਪਾ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਆ। ਜਿੱਥੇ ਭਾਜਪਾ ਨੇ ਇੱਕ ਹੀਰਾ ਲੱਭਿਆ, ਜਿੱਥੇ ਦੀਵੇ ਦੀ ਲੋਅ ਦੇ ਨਾਲ ਇਹ ਉਮੀਦਵਾਰ ਲੱਭਿਆ, ਉੱਥੇ ਹੀ ਜਿੱਥੇ ਮਨੀਸ਼ ਪ੍ਰਭਾਕਰ ਦੀ ਇਹ ਪੱਕੀ ਸੀਟ, ਹੌਟ ਸੀਟ ਕਿਹਾ ਸੀ ਵੀ ਉਹਦੀ ਜਿੱਤ ਪੱਕੀ ਆ, ਉੱਥੇ ਹੀ ਦੇਵ ਸ਼ਰਮਾ ਨੇ ਇੱਥੇ ਆ ਕੇ ਗੇਮ ਵਿਗਾੜ ਦਿੱਤੀ ਆ ਤੇ ਹਲਕੇ ਦੇ ਲੋਕ, ਮਤਲਬ ਵਾਰਡ ਦੇ ਲੋਕ ਆਪ ਮੁਹਾਰੇ ਦੇਵ ਸ਼ਰਮਾ ਦੇ ਨਾਲ ਪੱਬਾਂ ਭਾਰ ਹੋਏ ਹਨ। ਕਿਸ ਮੁੱਦੇ ਤੋਂ ਲੈ ਕੇ ਇਲੈਕਸ਼ਨ ਲੜ ਰਹੇ ਆ, ਕੀ ਕੀ ਇਹਨਾਂ ਦੀਆਂ ਪਹਿਲਾਂ ਅਚੀਵਮੈਂਟ ਆ, ਜਦੋਂ ਪਹਿਲਾਂ ਕੌਂਸਲਰ ਬਣੇ ਸੀ, ਉਸ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਆ ਵਾਰਡ ਨੰਬਰ 20 ਦੇ ਉਮੀਦਵਾਰ ਦੇਵ ਸ਼ਰਮਾ, ਜਿਹੜੇ ਸੀਨੀਅਰ ਲੀਡਰ ਆ ਭਾਜਪਾ ਦੇ, ਦਿੱਲੀ ਤੱਕ ਪਹੁੰਚ ਆ, ਲੋਕਾਂ ਦੇ ਸਿੱਧੇ ਕੰਮ ਕਰਾਉਂਦੇ ਆ ਤੇ ਲੋਕਾਂ ਨਾਲ ਸੰਪਰਕ ਵੀ ਬੜਾ ਤਕੜਾ। ਦੇਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਤੁਸੀਂ ਇਲੈਕਸ਼ਨ ਲੜ ਰਹੇ ਹੋ। ਪਿਛਲੀ ਵਾਰ ਵੀ ਇਤਿਹਾਸ ਬਣਾਤਾ ਸੀ ਜਦੋਂ ਕਾਂਗਰਸ ਦੇ ਪ੍ਰਧਾਨ ਦੇ ਉਲਟ ਤੁਸੀਂ ਇਲੈਕਸ਼ਨ ਲੜੀ ਸੀ ਤੇ ਉਦੋਂ ਕਹਿੰਦੇ ਸੀ ਵੀ ਦੇਵ ਸ਼ਰਮਾ ਲੱਭਣਾ ਨਹੀਂ, ਉਦੋਂ ਵੀ ਤੁਸੀਂ ਤਖਤਾ ਪਲਟ ਦਿੱਤਾ ਸੀ। ਇਸ ਵਾਰ ਵੀ ਇਦਾਂ ਹੀ ਲੱਗ ਰਿਹਾ ਸੀ ਵੀ ਇਹ ਤਾਂ ਮਨੀਸ਼ ਪ੍ਰਭਾਕਰ ਦੇ ਨਾਲ ਲੜਾਈ ਤੁਸੀਂ ਨਹੀਂ ਕਰਨੀ, ਪਰ ਜਿੱਦਾਂ ਜਿੱਦਾਂ ਦਿਨ ਟੱਪੀ ਜਾਂਦੇ, ਉਦਾਂ ਉਦਾਂ ਹੀ ਤੁਹਾਡੇ ਖੇਮੇ ਦੇ ਵਿੱਚ ਗੇਂਦਾਂ ਵਧੀ ਜਾਂਦੀਆਂ ਆ।
ਮੈਂ ਤੱਗੜ ਸਾਹਿਬ, ਤੁਹਾਡੇ ਜਰੀਏ ਵਾਰਡ ਦੇ ਸਾਰੇ ਹੀ ਭਰਾਵਾਂ ਭੈਣਾਂ ਨੂੰ ਨਮਸਕਾਰ ਕਰਦਾ ਵਾਂ। ਮੈਂ ਆਪਣੇ ਵਾਰਡ ਦੇ ਵਿੱਚ ਸਾਰੇ ਲੋਕਾਂ ਦੇ ਪਿਆਰ ਦੇ ਨਾਲ, ਸਹਿਯੋਗ ਦੇ ਨਾਲ ਇਹ ਇਲੈਕਸ਼ਨ ਭਾਈਚਾਰਾ ਵਾਂਗਰ ਲੜੂੰਗਾ। ਪਾਰਟੀ ਨੇ ਅਗਰ ਮੈਨੂੰ ਇਸ ਜਗ੍ਹਾ ਤੇ ਟਿਕਟ ਦਿੱਤੀ ਆ, ਮੈਂ ਪਾਰਟੀ ਦਾ ਕੱਦ ਵਧਾਊਂਗਾ। ਮੈਂ 15 ਸਾਲ ਪਹਿਲੋਂ ਵੀ ਪਾਰਟੀ ਦਾ ਹੀ ਕੱਦ ਵਧਾਇਆ ਸੀ। ਪਾਰਟੀ ਨੇ ਮੈਨੂੰ ਉਦੋਂ ਵੀ ਇਲੈਕਸ਼ਨ ਲੜਾਇਆ। ਮੈਂ ਆਪਣਾ ਇਲੈਕਸ਼ਨ ਜਿੱਤਣ ਤੋਂ ਬਾਅਦ ਉਸ ਏਰੀਏ ਦਾ ਨੁਹਾਰ ਬਦਲ ਦਿੱਤੀ। ਉਹ ਤੁਸੀਂ ਇੱਥੇ ਦੇ ਲੋਕਾਂ ਨੇ ਉੱਥੇ ਆ ਕੇ ਦੇਖਿਆ ਵੀ ਆ ਕਿ ਕਿਹੜਾ ਬਾਜ਼ਾਰ ਦੇ ਵਿੱਚ 50 ਸਾਲ ਤੋਂ ਸੜਕ ਨਹੀਂ ਬਣੀ ਸੀ। ਮੈਂ ਟਾਈਲਾਂ ਲਵਾਈਆਂ ਲੋਕਾਂ ਦੀ ਸੁਵਿਧਾ ਲਈ। ਅਗਰ ਥੋੜਾ ਜਿਹਾ ਪਾਣੀ ਮੀਂਹ ਪੈਂਦਾ ਸੀ ਤੇ ਬਾਲਮੀਕੀ ਮਹੱਲੇ ਦੇ ਵਿੱਚ ਪਾਣੀ ਖੜ ਜਾਂਦਾ ਸੀ। ਮੈਂ ਉਹਦੇ ਹੱਲ ਕੱਢਣ ਦੇ ਲਈ ਸਾਡੇ ਉਸ ਟਾਈਮ ਪ੍ਰਧਾਨ ਬਲਵਿੰਦਰ ਸਿੰਘ ਦੁੱਗਲ ਜੀ ਸੀ, ਉਹਨਾਂ ਨੇ ਟੀਮ ਲਾਈ। ਟੀਮ ਨੇ ਪਤਾ ਕੀਤਾ ਕਿ ਜਦੋਂ ਮੀਂਹ ਪੈਂਦਾ ਬੱਤੀ ਚੱਲ ਜਾਂਦੀ ਆ ਤੇ ਪੰਪ ਤੇ ਜਨਰੇਟਰ ਨਹੀਂ ਹੈਗਾ। ਸਭ ਤੋਂ ਪਹਿਲਾਂ ਮੈਂ ਜਨਰੇਟਰ ਲਵਾਇਆ। ਥੋੜਾ ਮੀਂਹ ਪੈਂਦਾ ਉੱਥੇ ਹੁਣ ਪਾਣੀ ਨਹੀਂ ਖੜਦਾ। ਜ਼ਿਆਦਾ ਵੀ ਮੀਂਹ ਦੇ ਵਿੱਚ ਤਾਂ ਸਾਰੇ ਸ਼ਹਿਰਾਂ 'ਚ ਪਾਣੀ ਖੜਦਾ।
ਹਾਂਜੀ।
ਥੋੜੇ ਮੀਂਹ ਤੇ ਪਾਣੀ ਨਹੀਂ ਖੜਦਾ। ਇਦਾਂ ਦੀਆਂ ਉਪਲਬਧੀਆਂ ਮੈਂ ਕੀਤੀਆਂ, ਲੋਕਾਂ ਦੇ ਵਿੱਚ ਪਿਆਰ ਬਣਾਇਆ, ਲੋਕਾਂ ਦਾ ਦੁੱਖ ਸੁੱਖ ਤੇ ਹਰ ਟਾਈਮ ਮੈਂ ਖੜਦਾ ਔਰ ਇਸ ਕਰਕੇ ਹੀ ਲੋਕਾਂ ਨੇ ਮੈਨੂੰ ਉੱਥੇ ਜਿਤਾਇਆ ਸੀ। ਮੇਰਾ ਅੱਜ ਵੀ ਉਸ ਵਾਰਡ ਦੇ ਵਿੱਚ ਪਿਆਰ ਆ। ਕਦੀ ਵੀ ਹੋਇਆ ਇਲੈਕਸ਼ਨ, ਕਦੀ ਵੀ ਹੁੰਦੇ ਆ, ਮੇਰਾ ਵਾਰਡ ਨਹੀਂ ਹਾਰਦਾ, ਹਮੇਸ਼ਾ ਜਿੱਤਦੇ ਆ ਅਸੀਂ। ਅਸੀਂ ਲੋਕਾਂ ਨਾਲ ਪਿਆਰ ਕਰਦੇ ਆ, ਲੋਕਾਂ ਨਾਲ ਦੁੱਖ ਸੁੱਖ ਤੇ ਸਾਂਝੀ।
ਮਨੀਸ਼ ਪ੍ਰਭਾਕਰ ਦੇ ਸਪੋਰਟਰਾਂ ਦਾ ਇਹ ਕਹਿਣਾ ਵੀ ਸਾਡਾ ਉਮੀਦਵਾਰ ਬੜਾ ਸਟਰੋਂਗ ਆ, ਐਮਐਲਏ ਧਾਲੀਵਾਲ ਦੇ ਨੇੜੇ ਆ, ਪਿਛਲੀ ਵਾਰ ਕੌਂਸਲਰ ਰਹੇ ਆ ਤੇ ਉਹਨਾਂ ਨੇ ਕੰਮ ਬੜੇ ਕਰਾਏ। ਸੋ ਵਾਰਡ ਦੇ ਵਿੱਚ ਜਿਹੜੇ ਉਹਨਾਂ ਨੇ ਕੰਮ ਕਰਾਏ, ਤੁਸੀਂ ਸੰਤੁਸ਼ਟ ਹੋ ਉਹਨਾਂ ਤੋਂ?
ਭਾਜੀ, ਇੱਕ ਐਮਸੀ ਦਾ ਵਾਰਡ ਦੇ ਵਿੱਚ ਸਿਰਫ ਸਾਈਨ ਕਰਨੇ, ਉਹ ਐਮਸੀ ਬਣਾਣੇ, ਐਮਸੀ ਤਾਂ ਸਾਰੀ ਜਗ੍ਹਾ ਸਾਈਨ ਕਰਦੇ ਨੇ। ਤੁਹਾਡੇ ਵਾਰਡ ਦਾ ਐਮਸੀ ਨਹੀਂ ਮਿਲਦਾ, ਦੂਜੇ ਵਾਰਡ ਦਾ ਐਮਸੀ ਮਿਲ ਸਕਦਾ ਸਾਈਨ ਕਰਨ ਨੂੰ। ਸਾਈਨ ਮੋਹਰ, ਇਹਨੂੰ ਆਪਾਂ ਡਿਵੈਲਪਮੈਂਟ ਨਹੀਂ ਕਹਿ ਸਕਦੇ। ਡਿਵੈਲਪਮੈਂਟ ਹੁੰਦੀ ਆ ਅਸੀਂ ਕੀ ਕੀਤਾ, ਅਸੀਂ ਵਾਰਡ ਦੇ ਲਈ ਸਭ ਤੋਂ ਜ਼ਿਆਦਾ ਕੀ ਕੀਤਾ। ਮੈਂ ਵਾਰਡ ਵਾਸੀਆਂ ਨੂੰ ਕਹੂੰਗਾ ਕਿ ਜੇ ਸਾਡੇ ਸ਼ਹਿਰ ਦੇ ਲਈ ਆਪਾਂ ਸ਼ਹਿਰ ਨੂੰ ਜਾਣਾ ਵਾ, ਹਰਗੋਬਿੰਦ ਨਗਰ ਤੋਂ ਸ਼ਹਿਰ ਨੂੰ ਜਾਣਾ, ਸਭ ਤੋਂ ਨੇੜੇ ਰੋਡ ਪੈਂਦੀ ਸਾਨੂੰ ਗੌਰਮੈਂਟ ਸਕੂਲ ਵਾਲੀ।
ਜੀ।
ਕਿਹੜੀ ਗੌਰਮੈਂਟ ਸਕੂਲ ਵਾਲੀ ਸਾਡੇ ਸਭ ਤੋਂ ਨੇੜੇ ਪੈਂਦੀ, ਸਾਡੀਆਂ ਲੇਡੀਜ਼ ਹਰਗੋਬਿੰਦ ਨਗਰ ਤੋਂ ਪੈਦਲ ਸਬਜ਼ੀ ਲੈਣ ਜਾ ਸਕਦੀਆਂ। ਉੱਥੇ ਪ੍ਰਭਾਕਰ ਸਾਹਿਬ ਦਾ ਘਰ ਹੋਣ ਦੇ ਬਾਵਜੂਦ ਐਡਾ ਵੱਡਾ ਡੰਪ ਆ, ਜਿਹਦੇ ਬਾਰੇ ਇਹਨਾਂ ਨੇ 10 ਸਾਲ ਤੋਂ ਸੋਚਿਆ ਹੀ ਨਹੀਂ। 10 ਸਾਲ ਤੋਂ ਕਾਂਗਰਸ ਸਰਕਾਰ ਆ, ਉਹ ਡੰਪ ਦਾ ਇਹ ਹਾਲ ਆ ਕਿ ਕਿਤੋਂ ਬੱਚੇ ਸਕੂਲੇ ਜਾਂਦੇ ਨੇ, NRI ਭਰਾ ਘੁੰਮਦੇ ਨੇ, ਸਬਜ਼ੀਆਂ ਦੀ ਰੇਹੜੀਆਂ ਲੱਗੀਆਂ। ਜਦੋਂ ਆਪਣੇ ਕਮੇਟੀ ਦੇ ਮੁਲਾਜ਼ਮ ਡੰਪ ਨੂੰ ਭਰਦੇ ਨੇ। ਨੈਚੁਰਲੀ ਉਹਨਾਂ ਟਰੱਕ ਦੇ ਵਿੱਚ ਡੰਪ ਦੇ ਵਿੱਚ ਸਮਾਨ ਪਾਣਾ, ਮਾਲ ਉੱਡਦਾ, ਲੋਕਾਂ ਦੇ ਸਿਰਾਂ 'ਚ ਪੈਂਦਾ। ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਕਿ ਆਪਾਂ ਇੱਕ ਐਜ ਏ 10 ਸਾਲ ਤੋਂ ਕੌਂਸਲਰ ਸੀਟ ਤੇ ਬਹਿ ਕੇ ਲੋਕਾਂ ਦੀ ਡਿਵੈਲਪਮੈਂਟ ਕਰਾਉਣ ਨੂੰ ਦਾਅਵਾ ਕਰਦੇ ਕਿ ਅਸੀਂ ਡਿਵੈਲਪਮੈਂਟ ਕੀਤੀ, ਪਰ ਨਹੀਂ, ਉਹ ਡੰਪ ਅੱਜ ਵੀ ਉਦਾਂ ਦਾ ਉਦਾਂ ਹੀ ਆ। ਇਦਾਂ ਦੇ ਮੈਂ ਤੁਹਾਨੂੰ ਇਸ ਵਾਰਡ ਦੇ ਵਿੱਚ ਦੋ ਡੰਪ ਦਿਖਾ ਦਿੰਦਾ। ਅੱਜ ਹੀ ਇੱਕ ਸਵੇਰੇ ਡੰਪ ਅਸੀਂ ਮੰਡੀ ਦੇ ਵਿੱਚੋਂ ਉਹਨਾਂ ਦੇ ਹਾਊਸ ਦੇ ਕੋਲੋਂ, ਉਹਨਾਂ ਦੇ ਘਰ ਦੇ ਕੋਲ ਡੰਪ ਚੁਕਾਇਆ ਵਾ, ਉਹਦੀ ਵੀ ਮੇਰੇ ਕੋਲ ਪ੍ਰੂਫ ਹੈਗੇ ਆ। ਉਹ ਮੈਂ ਉਹਨੂੰ ਪੁੱਛਿਆ ਕਿ ਇਹ ਘਰਾਂ ਦੇ ਵਿੱਚ ਕਿੱਦਾਂ ਡੰਪ ਬਣ ਗਿਆ? ਕਹਿੰਦਾ ਭਾਜੀ ਇੱਥੇ ਕੋਈ ਆਉਂਦਾ ਹੀ ਨਹੀਂ। ਸਫਾਈ ਵਾਲੇ ਨੂੰ ਬੁਲਾਇਆ, ਭਰਾ ਸਾਡਾ ਸਫਾਈ ਵਾਲਾ ਸੀਗਾ, ਕਹਿੰਦਾ ਭਾਜੀ ਮੈਂ ਤਾਂ ਸਫਾਈ ਸਾਈਡਾਂ ਤੇ ਕਰਨੀ ਆ, ਵੱਡਾ ਕੰਮ ਤਾਂ ਐਮਸੀ ਸਾਹਿਬ ਨੇ ਚੁਕਾਣਾ। ਨਹੀਂ ਚੁਕਾਇਆ, ਮੈਂ ਖੁਦ ਚੁਕਾਇਆ, ਖੜ ਕੇ ਚੁਕਾਇਆ। ਇਸ ਕਰਕੇ ਮੈਂ ਲੋਕਾਂ ਨੂੰ ਕਹੂੰਗਾ ਕਿ ਜੇ ਮੈਨੂੰ ਲੋਕੀ ਮੌਕਾ ਦਿੰਦੇ ਨੇ, ਮੇਰੇ ਪਿਛਲੇ ਕੰਮ ਲੋਕ ਜਾ ਕੇ ਦੇਖ ਸਕਦੇ ਨੇ। ਜੇ ਮੈਂ ਕੰਮ ਕੀਤੇ ਆ ਤੇ ਵੋਟ ਦਿਓ, ਜੇ ਮੈਂ ਕੰਮ ਨਹੀਂ ਕਰ ਸਕਦਾ ਨਾ ਦਿਓ।
ਬੜਾ ਵੱਡਾ ਦਾਅਵਾ ਕਰਦੇ ਹੋ, ਇੱਦਾਂ ਦਾ ਕੋਈ ਲੀਡਰ ਦੇਖਿਆ ਨਹੀਂ ਬਈ ਭਾਈ ਮੇਰੇ ਪਹਿਲੇ ਵਾਲੇ ਕੰਮ ਦੇਖ ਲਓ, ਜੇ ਮੈਂ ਕੈਪੇਬਲ ਹੈਗਾ ਤਾਂ ਪਾ ਦਿਓ ਤੇ ਨਾ ਪਾਇਓ। ਇੱਦਾਂ ਤਾਂ ਕੋਈ ਕਹਿੰਦੇ ਨਹੀਂ, ਤੁਸੀਂ ਬੜੇ ਸ਼ੋਰ ਹੋ ਤੁਸੀਂ ਇਸ ਗੱਲ ਨੂੰ ਲੈ ਕੇ।
ਤੱਗੜ ਸਾਹਿਬ, ਮੈਂ ਕੰਮ ਕੀਤੇ ਨੇ, ਮੈਂ ਉੱਥੇ ਲੋਕਾਂ ਦੇ ਨਾਲ 24 ਘੰਟੇ ਖੜਾ ਹੋਇਆ। ਇਹ ਨਹੀਂ ਕਿ ਅਸੀਂ ਸਿਰਫ ਮੋਹਰਾਂ ਲਾਈਆਂ, ਸਾਈਨ ਕੀਤੇ, ਲੋਕਾਂ ਦੇ ਘਰ ਜਾ ਕੇ ਫੜਾਤੇ। ਲੋਕਾਂ ਦੇ ਘਰ ਦੁੱਖ ਸੁੱਖ ਵੀ ਆਉਂਦੇ, ਦੁੱਖ ਸੁੱਖ 'ਚ ਵੀ ਅਸੀਂ ਖੜੇ ਹੋਏ ਆ। ਸਾਨੂੰ ਕਈ ਵਾਰੀ ਕੋਰਟ ਮੈਰਿਜਾਂ ਲਈ ਬਾਹਰ-ਬਾਹਰ ਜਾਣਾ ਪੈਂਦਾ। ਅਸੀਂ ਲੋਕਾਂ ਨੂੰ ਆਪਣੀ ਹੀ ਗੱਡੀ 'ਚ ਬਿਠਾ ਕੇ ਲੈ ਗਏ, ਨਾ ਕਿ ਉਹਨਾਂ ਦੀ ਗੱਡੀ 'ਚ ਬਹਿ ਕੇ ਜਾਈਦਾ। ਇਹ ਜਾਣਾ ਪੈਂਦਾ, ਇੱਕ ਕੌਂਸਲਰ ਦਾ ਹੱਕ ਆ। ਵਾਰਡ ਦੇ ਵਿੱਚ ਬੱਚੇ ਆ, ਛੋਟੇ ਵੱਡੇ ਆ, ਕਿਸੇ ਦੀ ਮੈਰਿਜ ਹੁੰਦੀ, ਦੁੱਖ ਸੁੱਖ ਤੇ ਖੜਨਾ, ਜਾਣਾ ਆਣਾ ਸਾਡਾ ਫਰਜ਼ ਆ, ਪਰ ਇਹ ਨਹੀਂ ਕਿ ਅਸੀਂ ਨਹੀਂ ਜਾਣਾ।
ਤੇ ਪਾਰਕਾਂ ਦੇ ਵਿੱਚ ਵੀ ਕਹਿੰਦੇ ਬੜਾ ਅਸੀਂ ਵਧੀਆ ਬਣਾਇਆ, ਰੋਡ ਵਧੀਆ ਬਣਾਏ, ਮਤਲਬ ਉਹਨਾਂ ਦੇ ਦਾਅਵੇ ਬੜੇ ਆ ਵੀ ਮਤਲਬ ਅਸੀਂ ਤਾਂ ਸੋਨੇ ਦਾ ਬਣਾਤਾ ਆਪਣਾ ਵਾਰਡ ਕਹਿੰਦੇ।
ਸਵਾਏ ਇਸ ਵਾਰਡ ਨੂੰ ਤੁਸੀਂ ਆਪ ਸਰਵੇ ਕਰ ਲਿਓ, ਦੋ ਮੰਡੀਆਂ ਪੈਂਦੀਆਂ, ਇੰਦਰਾ ਨਗਰ ਪੈਂਦਾ ਤੇ ਹਰਗੋਬਿੰਦ ਨਗਰ ਪੈਂਦਾ। ਦੋ ਮੰਡੀਆਂ 'ਚ ਮੇਰੇ ਖਿਆਲ ਨਾਲ ਪੂਰੇ 10 ਸਾਲ 'ਚ ਉਹੀ ਸੜਕਾਂ ਚਾਰ ਚਾਰ ਵਾਰੀ ਪੱਟ ਕੇ ਬਣ ਗਈਆਂ। ਉਹੀ ਸੜਕਾਂ 'ਚ ਕਿੱਥੇ ਟਰੱਕ ਨਹੀਂ ਜਾਂਦੇ ਹੁਣ ਮੰਡੀਆਂ 'ਚ, ਕਾਰਾਂ ਜਾਂਦੀਆਂ, ਕਾਰ ਦੇ ਵਰ ਸੜਕ ਕੱਲ੍ਹ ਹੀ ਪੱਟਣੀ। ਉਹ ਸੜਕਾਂ ਤਾਂ ਚਾਰ ਚਾਰ ਵਾਰੀ ਬਣ ਗਈਆਂ, ਮੈਂ ਕਹਿੰਦਾ ਬਣੀਆਂ, ਉਹਦਾ ਕਾਰਨ ਨਹੀਂ ਪਤਾ, ਉੱਥੇ ਗੱਲ ਹੀ ਬਣੀਆਂ। ਇੰਦਰਾ ਨਗਰ ਦੇ ਵਿੱਚ ਅੱਜ ਵੀ ਸੀਵਰੇਜ ਰੁਕੇ ਹੋਏ ਆ। ਬਰਮਾਨੀ ਪਾਰਕ ਸਾਡੇ ਸਭ ਤੋਂ ਵਧੀਆ ਹਰਗੋਬਿੰਦ ਨਗਰ ਸ਼ਾਨ ਗਿਣੀ ਗਈ ਆ ਫਗਵਾੜੇ ਦੀ ਕਿ ਸਭ ਤੋਂ ਵਧੀਆ ਪੋਸ਼ ਏਰੀਆ ਵਾ, ਮਗਰ ਉਹਦੇ ਵਿੱਚ ਇੱਕ ਬਰਮਾਨੀ ਪਾਰਕ ਆ। ਬਰਮਾਨੀ ਪਾਰਕ ਦੇ ਵਿੱਚ ਮੇਨਟੇਨ ਕਰਨ ਲਈ ਸਰਕਾਰ ਵੱਲੋਂ, ਐਮਸੀ ਵੱਲੋਂ ਕੋਈ ਐਫਰਟਸ ਨਹੀਂ। ਇੱਥੇ ਜਿੰਨਾ ਵੀ ਆਪ ਤੁਸੀਂ ਪਾਰਕ 'ਚ ਖੜੇ ਆਪ ਦੇਖ ਸਕਦੇ ਨੇ, ਇਹਦੀ ਜਿਹੜੀ ਰੱਖ ਰਖਾਵਾ ਹੁੰਦਾ ਵਾ, ਇਹ ਇੱਥੇ ਸਾਡੇ ਬੰਟੀ ਬਰਮਾਨੀ ਜੀ ਆ, ਉਹ ਆਪਣੇ ਹੀ ਪੈਸਿਆਂ ਦੇ ਨਾਲ ਆਪਣੀ ਪੋਕਟ ਚੋਂ ਪੈਸੇ ਖਰਚ ਕੇ ਇਹਦੀ ਦੇਖ ਰੇਖ ਕਰਾਉਂਦੇ ਨੇ, ਆ ਵ੍ਰਿਕਸ਼ ਕਟਾਉਂਦੇ ਨੇ, ਉਹ ਕਰਾਉਂਦੇ। ਸਰਕਾਰ ਵੱਲੋਂ ਜਾਂ ਜਿਹੜੇ ਆਪਾਂ ਕਹਿੰਦੇ ਮਿਊਨਿਸਪੈਲਿਟੀ ਵੱਲੋਂ ਕੋਈ ਹੈਲਪ ਨਹੀਂ ਹੁੰਦੀ। ਇਸ ਕਰਕੇ ਮੈਂ ਕਹੂੰਗਾ, ਇਦਾਂ ਦੀ ਪ੍ਰੋਬਲਮ ਸਰਕਾਰ ਦੇ ਵਿੱਚ ਰਹਿੰਦੇ ਹੋਏ ਅਸੀਂ ਨਹੀਂ ਕਰ ਸਕਦੇ ਤੇ ਆਪਾਂ ਨੂੰ ਇਹ
ਚਲੋ, ਤੁਸੀਂ ਉਹਨਾਂ ਤੋਂ ਤਾਂ ਨਾ ਖੁਸ਼ ਹੋ, ਇੱਥੇ ਭਾਜਪਾ ਤੋਂ ਤੁਸੀਂ ਉਮੀਦਵਾਰ ਹੋ, ਕਾਂਗਰਸ ਤੋਂ ਮਨੀਸ਼ ਪ੍ਰਭਾਕਰ ਹੈਗੇ ਆ ਤੇ ਆਮ ਆਦਮੀ ਪਾਰਟੀ ਤੋਂ ਵੀ ਹੈਗੇ ਆ। ਦੇਵ ਸ਼ਰਮਾ ਨੂੰ ਵੋਟ ਕਿਉਂ ਪਾਉਣ ਲੋਕ? ਦੇਵ ਸ਼ਰਮਾ ਦੇ ਕੋਲ ਕੀ ਖਾਸ ਆ ਵੀ ਲੋਕਾਂ ਦੇ ਜਿਹੜੇ ਆਸ ਤੇ ਖਰਾ ਉਤਰਨਗੇ?
ਮੈਂ ਵਾਰਡ ਵਾਸੀਆਂ ਨੂੰ ਕਹੂੰਗਾ, ਮੈਨੂੰ ਇੱਕ ਵਾਰੀ ਮੌਕਾ ਦਿਓ। ਸਾਡੀ ਸਰਕਾਰ ਦਿੱਲੀ 'ਚ ਆ, ਜੇ ਸਾਡਾ ਇੱਥੇ ਮੇਅਰ ਬਣਦਾ, ਅਸੀਂ ਦਿੱਲੀਓਂ ਵੀ ਫੰਡ ਮੰਗਵਾ ਸਕਦੇ, ਜ਼ਰੂਰੀ ਨਹੀਂ ਅਸੀਂ ਪੰਜਾਬ ਸਰਕਾਰ ਕੋਲ ਫੰਡ ਮੰਗਣਾ। ਜਲੰਧਰ ਦੇ ਵਿੱਚ ਡਿਵੈਲਪਮੈਂਟ ਕੀਤੀ ਸੀ, ਉਦੋਂ ਮੇਅਰ ਸਾਡੇ ਬਣੇ ਸੀ, ਉਹਨਾਂ ਨੇ ਸਾਰਾ ਫੰਡ ਦਿੱਲੀਓਂ ਮੰਗਵਾਇਆ। ਦਿੱਲੀ ਸਰਕਾਰ ਪੈਸੇ ਦਿੰਦੀ ਆ ਡਿਵੈਲਪਮੈਂਟ ਲਈ। ਤੁਸੀਂ ਸਾਨੂੰ ਇੱਥੋਂ ਜਿਤਾਓ, ਸਾਡਾ ਮੇਅਰ ਬਣਾਓ। ਮੈਂ ਵਾਅਦਾ ਕਰਦਾ ਵਾਂ, ਸਭ ਤੋਂ ਵੱਡੀ ਪਹਿਲ ਮੇਰੀ ਹੋਊਗੀ ਡੰਪ ਚੁਕਾਉਣਾ, ਜਿਹੜਾ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਬੱਚੇ ਸਕੂਲਾਂ ਤੇ ਜਾਣੇ ਹੁੰਦੇ ਆ, ਜੋ ਵੀ ਆ ਰਿਹਾਇਸ਼ੀ ਏਰੀਆ ਦੇ ਵਿੱਚ ਡੰਪ ਨਹੀਂ ਹੋਣਾ ਚਾਹੀਦਾ, ਜਾਂ ਡੰਪ ਇਦਾਂ ਦਾ ਹੋਣਾ ਚਾਹੀਦਾ ਜਿੱਦਾਂ ਸੋਮ ਪ੍ਰਕਾਸ਼ ਜੀ ਨੇ ਕੀਤਾ ਸੀ। ਸੋਮ ਪ੍ਰਕਾਸ਼ ਜੀ ਨੇ ਆਪਣੀ ਕਾਲ ਦੇ ਵਿੱਚ ਡੰਪ ਨੂੰ ਪਲਾਸਟਿਕ ਦੇ ਵੱਡੇ ਵੱਡੇ ਹੋਲ ਰਖਾ ਕੇ ਉਹ ਰੱਖ ਦਿੱਤੇ ਸੀ, ਜਾਂ ਉਹਦੇ ਵਿੱਚ ਪਾਓ ਤੇ ਲੋਕਾਂ ਨੂੰ, ਆਉਣ ਜਾਣ ਵਾਲਿਆਂ ਨੂੰ ਦਿੱਕਤ ਨਾ ਆਵੇ। ਪਰ ਜਿੱਦਾਂ ਹੀ ਕਾਂਗਰਸ ਸਰਕਾਰ ਆਈ, ਉਹ ਡੱਬੇ ਹੀ ਗਾਇਬ ਹੋ ਗਏ। ਸਾਨੂੰ ਤਾਂ ਇਹੀ ਨਹੀਂ ਪਤਾ ਲੱਗਾ ਉਹ ਡੱਬੇ ਗਏ ਕਿੱਥੇ। ਐਮਸੀ ਸਾਹਿਬ ਸੀਗੇ, ਐਮਸੀ ਸਾਹਿਬ ਦਾ ਫਰਜ਼ ਬਣਦਾ ਸੀ ਲੋਕਲ ਪ੍ਰਸ਼ਾਸਨ ਨੂੰ ਪੁੱਛਣਾ ਕਿ ਉਹ ਡੱਬੇ ਕਿੱਥੇ ਗਏ। ਅੱਜ ਤੱਕ ਉਹ ਡੱਬੇ ਨਹੀਂ ਮਿਲੇ। ਜੇ ਮੈਨੂੰ ਇਹ ਜਿਤਾਉਂਦੇ ਨੇ, ਸਭ ਤੋਂ ਵੱਡੀ ਪ੍ਰੋਬਲਮ ਸਾਡੇ ਹਰਗੋਬਿੰਦ ਨਗਰ ਦੇ ਵਿੱਚ ਆ, ਫਗਵਾੜਾ ਦੇ ਨਾਮੀ ਪਰਿਵਾਰ, ਇੰਡਸਟਰੀਅਲ ਕੋਹਲੀ ਪਰਿਵਾਰ ਹੈਗਾ ਵਾ, ਜਿਨ੍ਹਾਂ ਦੇ ਘਰ ਦੇ ਬਾਹਰ ਪਾਣੀ ਇੰਨਾ ਖੜ ਜਾਂਦਾ ਵਾ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਉਹਨਾਂ ਦੇ ਘਰ ਦੇ ਬਾਹਰ ਉਹਨਾਂ ਨੂੰ ਹਰ ਟਾਈਮ ਰੇਤਾ ਦੇ ਬੋਰੀਆਂ ਰੱਖਣੀਆਂ ਪੈਂਦੀਆਂ, ਪਤਾ ਨਹੀਂ ਕਦੋਂ ਬੰਕਰ ਬਣਾਉਣੇ ਪੈ ਜਾਣ। ਮੈਂ ਕਿਹਾ ਇਹ ਕਾਹਲੇ ਰੱਖੇ? ਕਹਿੰਦੇ ਪਾਣੀ ਆ ਜਾਂਦਾ, ਸਾਡੀ ਕੋਠੀ ਖਰਾਬ ਹੋ ਜਾਂਦੀ। ਪਰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਉਹਨਾਂ ਦਾ ਕਹਿਣਾ ਵਾ, ਮੈਂ ਨਹੀਂ ਕਹਿੰਦਾ, ਉਹਨਾਂ ਦਾ ਕਹਿਣਾ ਕਿ ਮੈਂ ਐਮਸੀ ਸਾਹਿਬ ਨੂੰ ਦੋ ਤਿੰਨ ਵਾਰੀ ਕਿਹਾ ਤਾਂ ਮੈਨੂੰ ਉਹਨਾਂ ਨੇ ਇਗਨੋਰ ਕਰਤਾ। ਮੈਂ ਨਹੀਂ ਇਦਾਂ ਕਰੂੰਗਾ। ਜੇ ਮੈਨੂੰ ਮੌਕਾ ਮਿਲਦਾ, ਮੈਂ ਆਪਣੇ ਜਿੱਦਾਂ ਪਹਿਲੋਂ ਕੰਮ ਕੀਤੇ ਆ, ਉਦਾਂ ਹੀ ਕੰਮ ਕਰਕੇ ਦਿਖਾਊਂਗਾ।
ਅੱਛਾ, ਇਹ ਪੌਸ਼ ਏਰੀਆ ਆ, ਸਭ ਤੋਂ ਨੰਬਰ 1 ਏਰੀਆ ਆਪਾਂ ਕਹਿ ਸਕਦੇ ਫਗਵਾੜਾ ਦਾ, ਤੇ ਲੋਕ ਇਹ ਵੀ ਚਾਹੁੰਦੇ ਆ, ਚਲੋ ਸੜਕਾਂ ਬਣਾਉਣੀਆਂ, ਹੋਰ ਡੰਪ, ਇਹਦੇ ਚਲੋ ਮੰਨ ਲਿਆ ਆਪਾਂ ਵਿਕਾਸ ਦੇ ਕਾਰਜ ਹੈ ਨਾ, ਪਰ ਉਹ ਚਾਹੁੰਦੇ ਆ ਵੀ ਈਜ਼ੀ ਟੂ ਰੀਚ ਹੋਵੇ, ਵੀ ਸਾਨੂੰ ਕੌਂਸਲਰ ਨੂੰ ਅਸੀਂ ਫੋਨ ਕਰੀਏ, ਸਾਨੂੰ 10 ਮਿੰਟ 'ਚ ਮਿਲ ਜਵੇ, ਅਸੀਂ ਕੌਂਸਲਰ ਨੂੰ ਕਹੀਏ ਅਸੀਂ ਕਚਹਿਰੀ ਜਾਣਾ, ਅਸੀਂ ਕਿਤੇ ਵੀ ਸੁੱਖ ਦੁੱਖ 'ਚ ਜਾਣਾ, ਸਾਡੇ ਨਾਲ ਚੱਲੇ। ਕੀ ਦੇਵ ਸ਼ਰਮਾ ਸਵੇਰ ਤੋਂ ਸ਼ਾਮ ਤੱਕ, ਚਾਹੇ ਰਾਤ ਅੱਧੀ ਹੋਵੇ, ਚਾਹੇ ਤੜਕੇ ਦੇ 4 ਵਜੇ ਹੋਣ, ਲੋਕਾਂ ਨਾਲ ਖੜਨ ਲਈ ਤਿਆਰ ਆ?
ਮੇਰਾ ਘਰ ਹਰਗੋਬਿੰਦ ਨਗਰ ਦੇ ਵਿੱਚ ਆ। ਮੈਂ ਤਗੜ ਸਾਹਿਬ ਮਹਾਰਾਜ ਦੇ ਮੰਦਿਰ ਦੇ ਸਾਹਮਣੇ ਮੇਰਾ ਘਰ ਆ। ਮੈਂ ਤਕਰੀਬਨ ਇਸ ਰੋਡ ਤੇ ਰਾਤ ਨੂੰ 11-12 ਵਜੇ ਜਾਂ ਸਵੇਰੇ ਮਾਰਨਿੰਗ 6-7 ਵਜੇ ਅਸੀਂ ਸੈਰ ਕਰੀਦੀ ਆ। ਇਦਾਂ ਦਾ ਹੀ ਨਹੀਂ, ਮੇਰੀ ਦੁਕਾਨ ਇਸ ਵਾਰਡ ਦੇ ਵਿੱਚ ਹੀ ਆ। ਸ਼ਰਮਾ ਜੁਐਲਰ ਮੇਰੇ ਵਾਰਡ ਦੇ ਵਿੱਚ ਹੀ ਦੁਕਾਨ।
ਮੈਂ ਸਾਰੀ ਦਿਹਾੜੀ ਦੁਕਾਨ ਤੇ ਜਾਂ ਘਰ, ਮੇਰਾ ਹੋਰ ਕਿਤੇ ਆਣਾ ਜਾਣਾ ਨਹੀਂ। ਮੇਰਾ ਬੇਟਾ ਬਾਹਰ ਗਿਆ ਸੀ, ਉਹ ਵੀ ਵਾਪਸ ਆ ਗਿਆ, ਪਾਪਾ ਅਸੀਂ ਬਾਹਰ ਨਹੀਂ ਜਾਣਾ, ਆਪਾਂ ਆਪਣੇ ਸ਼ਹਿਰ 'ਚ ਹੀ ਰਹਿਣਾ। ਇਸ ਕਰਕੇ ਮੈਂ ਕਹਿੰਦਾ ਕਿਤੇ ਵੀ ਈਜ਼ੀ ਮੈਨੂੰ ਫੜਨਾ ਹੋਵੇ ਤੇ ਮੇਰੀ ਦੁਕਾਨ ਔਰ ਘਰ ਨਾਲ ਆ। ਮੈਂ ਲੋਕਾਂ 'ਚ ਵਿਚਰਦਾ, ਮੇਰੇ ਕਿਹੜੇ ਸਪੋਰਟਰ ਪਿਛਲੇ ਸੀਗੇ, ਉਹ ਵੀ ਇਦਾਂ ਸੀ, ਉਹ ਕਹਿੰਦੇ ਸੀ ਅਸੀਂ ਐਮਸੀ ਆ, ਸਾਨੂੰ ਕਾਗਜ਼ ਦਿਓ, ਅਸੀਂ ਕੰਮ ਕਰਾਂਗੇ। ਮੈਂ ਚਾਹੂੰਗਾ ਇੱਥੇ ਵੀ ਮੇਰੇ ਕਿਹੜੇ ਭਰਾ ਸਪੋਰਟਰ ਆ, ਇਹੀ ਕਹੂਗੇ ਕਿ ਅਸੀਂ ਐਮਸੀ ਆ, ਤੇ ਮੈਂ ਕਹੂੰਗਾ ਤੁਸੀਂ ਐਮਸੀ ਹੋ, ਤੁਸੀਂ ਵੀ ਕੰਮ ਕਰ ਸਕਦੇ। ਲੋਕਾਂ ਲਈ ਈਜ਼ੀ ਅਪਰੋਚ ਅਸੀਂ ਹਮੇਸ਼ਾ ਤਿਆਰ ਹਾਂ।
ਮਤਲਬ ਵੱਡੀ ਟੀਮ ਬਣਾ ਕੇ ਚੱਲੂਗੇ, ਹਨਾ?
ਵੱਡੀ ਟੀਮ ਬਣਾ ਕੇ ਚੱਲਾਂਗੇ।
ਜੀ, ਤੇ ਇਹ ਲਾਸਟ ਦੇ ਵਿੱਚ ਇਹ ਦੱਸ ਦਿਓ ਵੀ ਵਾਰਡ ਦੇ ਲੋਕਾਂ ਦਾ ਹੁੰਗਾਰਾ ਕਿੱਦਾਂ ਮਿਲ ਰਿਹਾ ਜਦੋਂ ਤੁਸੀਂ ਵੋਟ ਮੰਗਣ ਜਾਂਦੇ ਹੋ?
ਡੰਗਰ ਸਾਹਿਬ, ਮੈਂ ਸੋਚਿਆ ਹੀ ਨਹੀਂ ਸੀ ਕਿ ਇੰਨਾ ਪਿਆਰ ਮਿਲੂਗਾ। ਮੈਂ ਤਾਂ ਪਾਰਟੀ ਨਾਲ ਬੱਝਿਆ ਬੰਦਾ ਵਾਂ। ਪਾਰਟੀ ਨੇ ਕਿਹਾ ਵੀ ਟਿਕਟ ਤੈਨੂੰ ਦੇ ਦਿੱਤੀ, ਤੈਨੂੰ ਲੜਨਾ ਪੈਣਾ। ਆਪਾਂ ਸਿਰ ਮੱਥੇ ਮੰਨੇ, ਕਿਉਂਕਿ ਅਸੀਂ ਸੰਘੀ ਆ, ਸੰਘ ਸਾਡੇ ਖੂਨ ਦੇ ਵਿੱਚ ਆ। ਸੰਘ ਤੋਂ ਅਸੀਂ ਬੀਜੇਪੀ ਦੇ ਆ ਗਏ। ਬੀਜੇਪੀ ਵਾਲਿਆਂ ਨੇ ਸਾਨੂੰ ਕਹਿ ਦਿੱਤਾ ਕਿ ਵੀ ਇਸ ਜਗ੍ਹਾ ਤੇ ਤੁਸੀਂ ਖੜੇ ਆ, ਅਸੀਂ ਸਿਪਾਹੀ ਆ। ਮੈਂ ਖੜ ਗਿਆ, ਪਰ ਮੈਨੂੰ ਪਤਾ ਹੀ ਨਹੀਂ ਸੀ ਕਿ ਲੋਕਾਂ ਦਾ ਪਿਆਰ। ਮੈਂ ਧਰਮਿੰਦਰ ਭਾਜੀ ਦੇ ਘਰ ਗਿਆ, ਇਹ ਕਹਿੰਦੇ ਭਾਜੀ ਤੁਸੀਂ ਲੜਨ ਦੀ ਸੋਚਦੇ ਆ, ਆਓ ਆਪਾਂ ਤੁਹਾਡੇ ਨਾਲ ਤੁਰਦੇ ਨੇ। ਇਹਨਾਂ ਦੇ ਬ੍ਰਦਰ ਹੁੰਦੇ ਸੀ ਰਜੇਸ਼ ਲਹਿਰੀ ਜੀ, ਪਿਛਲੇ ਇਲੈਕਸ਼ਨ 'ਚ ਉਹਨਾਂ ਨੇ ਮੈਨੂੰ ਜਿਤਾਇਆ ਲਈ ਦਿਨ ਰਾਤ ਇੱਕ ਕਰਤਾ ਕਿ ਮੈਂ ਤੇਰੇ ਨਾਲ ਆ, ਤੂੰ ਕੋਈ ਨਹੀਂ। ਉਹਨੂੰ ਕੋਈ ਚਾਅ ਵੀ ਨਹੀਂ ਸੀ, ਉਹ ਬੰਦਾ ਹੀ ਵਧੀਆ ਸੀਗਾ। ਐਰਕੀ ਇਹਨਾਂ ਦੀ ਮਦਰ ਨੇ ਕਿਹਾ ਕਿ ਤੁਸੀਂ ਤੋਰੋ ਬੇਟਾ, ਮੈਂ ਤੁਹਾਡੇ ਨਾਲ ਆ। ਸਾਨੂੰ ਇਹੀ ਨਹੀਂ ਸਮਝ ਲੱਗੀ ਕਿ ਬਾਹਰ 'ਚ ਇੰਨਾ ਪਿਆਰ। ਲੋਕੀ ਕਹਿੰਦੇ ਭਰਾ ਤੂੰ ਆਇਆ, ਆ ਲੈ ਅੰਦਰ ਬੈਠ, ਚਾਹ ਪੀ। ਮੈਂ ਕਿਹਾ ਬਸ ਕਰੋ ਤੁਸੀਂ ਤਿਆਰ। ਕਹਿੰਦੇ ਘਰ ਜਾ, ਵੋਟਾਂ ਦੀ ਕੋਈ ਗੱਲ ਨਹੀਂ, ਆਪਾਂ ਵੋਟਾਂ ਤੈਨੂੰ ਪਾਣੀਆਂ। ਇਸ ਦੇ ਨਾਲ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲੀ ਹੈ ਵਾਰਡ ਵਾਲਿਆਂ ਨੂੰ। ਮੈਂ ਤਾਂ ਪਹਿਲੀ ਵਾਰੀ ਇਲੈਕਸ਼ਨ ਲੜਨਾ, ਮੈਨੂੰ ਦੱਸਣਾ ਚਾਹੀਦਾ ਸੀ ਕਿ ਮੈਂ ਦੇਵ ਹਾਂ। ਮੇਰੇ ਫਰਜ਼ ਬਣਦਾ, ਮੈਂ ਤਾਂ ਬੋਰਡ ਲਾਉਂਗਾ ਹੀ, ਕਿਉਂਕਿ ਸਾਰੇ ਸਮਾਜ ਪ੍ਰਚਾਰ ਕਰਨ ਨੂੰ।
ਪ੍ਰਚਾਰ ਕਰਨਾ ਪੈਂਦਾ।
ਜਿਹੜਾ 10 ਸਾਲ ਤੋਂ ਐਮਸੀ ਆ, ਉਹ ਵੀ ਸੋਚ, ਪਿਛਲੇ ਇਲੈਕਸ਼ਨ 'ਚ ਕਦੀ ਇੱਥੇ ਬੋਰਡ ਨਹੀਂ ਲੱਗੇ, ਲੋਕੀ ਕਹਿੰਦੇ ਆ ਐਰਕੀ ਬੋਰਡਾਂ ਦੀ ਲਾਹਰ ਲੱਗੀ ਹੋਈ ਆ। ਇਹ ਡਰ ਵਾ ਕੀ ਆ, ਮੈਨੂੰ ਨਹੀਂ ਪਤਾ।
ਸੋ ਇਹ ਹਨ ਦੇਵ ਸ਼ਰਮਾ, ਜਿਹੜੇ ਬੜੇ ਤੇਜ਼ ਤਰਾਰ ਮੰਨੇ ਗਏ ਆ, ਜਿਨ੍ਹਾਂ ਨੂੰ ਪਤਾ ਤਰੀਕਾ, ਨਬਜ ਪਛਾਣਦੇ ਆ ਵੀ ਕਿੱਦਾਂ ਕੰਮ ਕਰਾਉਣੇ ਆ, ਲੋਕਾਂ ਨੂੰ ਅਫਸਰਾਂ ਨਾਲ ਕਿੱਦਾਂ ਬਣਾਉਣਾ, ਚਾਹੇ ਤੁਸੀਂ ਡੀਸੀ ਸਾਹਿਬ ਨੂੰ ਮਿਲਣਾ, ਐਸਐਸਪੀ ਸਾਹਿਬ ਨੂੰ ਮਿਲਣਾ, ਚਾਹੇ ਐਸਪੀ ਨੂੰ ਮਿਲਣਾ, ਚਾਹੇ ਤੁਸੀਂ ਮਿਲਣਾ ਐਸਡੀਐਮ ਨੂੰ, ਇਹਨਾਂ ਨੂੰ ਪਤਾ ਵੀ ਅਫਸਰਾਂ ਦੇ ਕੋਲ ਜਾ ਕੇ ਕਿੱਦਾਂ ਕੰਮ ਕਰਾਉਣੇ ਆ। ਲੋਕਾਂ ਦੇ ਨਾਲ ਮਿਲੇ ਜੁਲ ਕੇ ਤਜਰਬਾ ਬੜਾ। ਪਿਛਲੇ ਜਿਹੜਾ ਇਹਨਾਂ ਦੇ ਟਰਮ ਰਹੀ ਆ, ਕੌਂਸਲ ਰਹੇ ਆ ਪਿਛਲੀ, ਹੁਣ ਤਾਂ ਸਾਬਕਾ ਹੋ ਗਏ, ਉਦੋਂ ਵੀ ਇਹਨਾਂ ਦੇ ਰਿਕਾਰਡ ਬੋਲਦੇ ਆ ਤੇ ਪਿਛਲੇ ਵਾਰਡ ਵਾਲੇ ਵੀ ਲੋਕੀ ਯਾਦ ਕਰਦੇ ਆ। ਇਹ ਕਹਿੰਦੇ ਆ ਵੀ ਕੋਈ ਚੱਕਰ ਨਹੀਂ, ਤੁਸੀਂ ਪਹਿਲਾਂ ਮੇਰਾ ਕੰਮ ਚੈੱਕ ਕਰ ਲਓ, ਉਸ ਤੋਂ ਬਾਅਦ ਵੋਟ ਦਾ ਜੇ ਹੱਕਦਾਰ ਤੁਹਾਨੂੰ ਲੱਗਾ ਵੋਟ ਤੁਸੀਂ ਪਾ ਦਿਓ। ਤੇ ਲੋਕ ਪੌਸ਼ ਏਰੀਆ ਆ, ਲੋਕੀ ਵੀ ਚਾਹੁੰਦੇ ਆ ਵੀ ਸਾਨੂੰ ਇੱਕ ਸਾਫ਼ ਸੁਥਰੀ ਸ਼ਖਸੀਅਤ ਮਿਲੇ, ਸਾਊ ਚਿਹਰਾ ਮਿਲੇ, ਉਹ ਬੰਦਾ ਮਿਲੇ ਜਿਹੜਾ ਰਾਤ ਦਿਨ ਜਦੋਂ ਅਸੀਂ ਫੋਨ ਦੀ ਘੰਟੀ ਮਾਰੀਏ 15 ਮਿੰਟਾਂ ਦੇ ਵਿੱਚ ਸਾਡੇ ਕੋਲ ਦੁੱਖ ਸੁੱਖ 'ਚ ਸ਼ਾਮਲ ਹੋ ਜਾਵੇ। ਤੇ ਇਹ ਸਾਰੀਆਂ ਗੱਲਾਂ ਦੇ ਨਾਲ ਸੰਪੂਰਨ ਹੈਗੇ ਆ। ਇਹ ਕਹਿੰਦੇ ਆ ਵੀ ਚਾਹੇ ਤਾਂ ਕੋਈ ਲੋੜ ਪੈ ਜਾਵੇ ਉਦੋਂ ਵੀ ਖੜਾਂਗੇ, ਹਰ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ 'ਚ ਤਤਪਰ ਆ।
ਦੇਖਣ ਨੂੰ ਇਹ ਮਿਲਿਆ, ਜਦੋਂ ਸਰਵੇ ਕਰਦੇ ਆ, ਵਾਰਡ ਦੇ ਵਿੱਚ ਜਾਂਦੇ ਆ ਤੇ ਲੋਕ ਆਪ ਮੁਹਾਰੇ। ਇੱਕ ਤਾਂ ਹੁੰਦੀ ਲੋਕ ਕਹਿੰਦੇ ਠੀਕ ਆ ਜੀ, ਆ ਗਏ ਹੋ ਤੁਸੀਂ, ਵੋਟ ਪਾ ਦਿਆਂਗੇ। ਹੋਰ ਉਮੀਦਵਾਰ ਆ, ਜਦੋਂ ਘਰ ਦੀ ਬੈਲ ਵਜਾਉਂਦੇ ਆ, ਉਹ ਬਾਹਰੋਂ ਹੀ ਕਹਿੰਦੇ ਠੀਕ ਆ ਜੀ, ਤੇ ਜਦੋਂ ਇਹ ਬੈਲ ਮਾਰਦੇ ਆ ਤੇ ਲੋਕੀ ਕਹਿੰਦੇ ਆਓ ਜੀ ਸਾਡੇ ਡਰਾਇੰਗ ਰੂਮ 'ਚ ਬੈਠੋ, ਨਾਲੇ ਚਾਹ ਪੀਓ ਤੇ ਨਾਲੇ ਆਸ਼ਵਾਸਨ ਦਿੰਦੇ ਆ ਤੇ ਨਾਲ ਆਪਣੇ ਆਂਢ ਗੁਆਂਢ ਦੇ ਲੋਕਾਂ ਨੂੰ ਵੀ ਕਹਿ ਰਹੇ ਆ ਵੀ ਤੁਸੀਂ ਇਹਨਾਂ ਨੂੰ ਮਜ਼ਬੂਤ ਕਰਕੇ ਜਿਤਾ ਦਿਓ। ਹੁਣ ਦੇਖਣਾ ਇਹ ਆ ਵੀ 21 ਦਸੰਬਰ ਨੂੰ ਸ਼ਾਮ ਨੂੰ 7-8 ਵਜੇ ਪਟਾਕੇ ਕੌਣ ਚਲਾਉਂਦਾ, ਕਿਹੜੇ ਧਮਾਕੇ ਹੁੰਦੇ ਆ ਤੇ ਕਿਹੜੇ ਖੁਸ਼ੀ ਮਨਾਉਂਦੇ ਤੇ ਕਿਹੜੇ ਗਲ 'ਚ ਹਾਰ ਪੈਂਦੇ ਆ, ਇਹ ਫੈਸਲਾ ਲੋਕਾਂ ਨੇ ਕਰਨਾ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv ਫਗਵਾੜਾ।